ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਬਿਲਕੁਲ ਤੁਸੀਂ ਆਪਾਂ ਲਗਾਤਾਰ ਆਪਣੇ ਸੰਘਰਸ਼ ਨੂੰ ਲੈ ਕੇ ਲੰਬੇ ਸਮੇਂ ਤੋਂ ਜਿਹੜਾ ਸੰਘਰਸ਼ ਨਾਲ ਤੁਸੀਂ ਜੁੜੇ ਹੋ, ਬਿਲਕੁਲ ਜਿਹੜਾ ਤੁਸੀਂ 28 ਸਤੰਬਰ ਦਾ ਧਰਨਾ ਜਿਹੜਾ ਆਪਣਾ ਕੀਤਾ ਸੀ, ਸਰਦਾਰ ਸ਼ਹੀਦ ਭਗਤ ਸਿੰਘ ਸ਼ਹੀਦ ਆਜ਼ਮ, 28 ਸਤੰਬਰ ਨੂੰ ਜਿਹਦਾ ਜਨਮ ਦਿਨ ਸੀ, ਉੱਥੇ ਆਪਾਂ ਬਿਲਕੁਲ ਵੱਡੇ ਪੱਧਰ ਤੇ ਸੰਘਰਸ਼ ਕੀਤਾ ਸੀ। ਤਾਂ ਸੰਘਰਸ਼ ਵੀ ਆਪਣਾ ਕਿਤੇ ਨਾ ਕਿਤੇ ਬੜਾ ਵੱਡੇ ਪੱਧਰ ਤੇ ਸੀ। ਤਾਂ ਉਹ ਸੰਘਰਸ਼ ਦੇ ਵਿੱਚ ਆਪਣੀਆਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਜਿਹੜਾ ਕੁਝ ਮਿਲਿਆ, ਉਹ ਤੁਹਾਨੂੰ ਦੱਸਿਆ ਵੀ ਸਬ ਕਮੇਟੀ ਨਾਲ ਮੀਟਿੰਗ ਤੈਅ ਹੋਈ ਸੀ, ਉਹਦੇ ਵਿੱਚ ਸਿੱਖਿਆ ਮੰਤਰੀ ਬੈਠਣਾ ਸੀ, ਹਰਪਾਲ ਚੀਮੇ ਨੇ ਬੈਠਣਾ ਸੀ ਜਾਂ ਅਮਨ ਅਰੋੜੇ ਨੇ। ਤਾਂ ਲਗਭਗ ਇਹ ਤੈਅ ਹੋਇਆ ਸੀ। ਪਰ ਅੱਜ ਜਦੋਂ ਅਸੀਂ ਇੱਥੇ ਮੀਟਿੰਗ ਦੇ ਵਿੱਚ ਪਹੁੰਚੇ ਹਾਂ, ਮੀਟਿੰਗ ਦੇ ਵਿੱਚ ਸਾਡੀ ਲਗਭਗ ਹਰਪਾਲ ਸਿੰਘ ਚੀਮਾ ਜੀ ਨਾਲ ਬਿਲਕੁਲ ਗੱਲਬਾਤ ਥੋੜ੍ਹੀ ਬਹੁਤੀ ਹੋਈ ਹੈ, ਉਹਦੇ ਵਿੱਚੋਂ ਇਹ ਕੁਝ ਨਿਕਲਿਆ ਹੈ। ਤਾਂ ਵੇਖੋ, ਜਿਹੜੀ ਸਾਡੀ ਲਗਾਤਾਰ ਸਿੱਖਿਆ ਮੰਤਰੀ ਨਾਲ ਮੀਟਿੰਗ ਸੀ, ਤੁਸੀਂ ਵੇਖ ਰਹੇ ਹੋ ਪੰਜਾਬ ਭਵਨ ਸਵੇਰੇ ਦੇ ਲਗਭਗ ਇੱਥੇ ਆਉਣ ਦੀ ਉਡੀਕ ਤੇ ਖੜ੍ਹੇ ਸੀ, ਪਰ ਹਾਲੇ ਤੱਕ ਕੋਈ ਆਉਣ ਦੀ ਉਮੀਦ ਨਹੀਂ ਤੇ ਨਾ ਕੋਈ ਸੰਭਾਵਨਾ ਹੈ। ਤਾਂ ਅੱਗੇ ਤੁਹਾਨੂੰ ਜਿਹੜੀ ਮੀਟਿੰਗ ਹੋਈ ਹੈ, ਉਹ ਤੁਹਾਨੂੰ ਸਰ ਬਿਲਕੁਲ ਦੱਸਣਗੇ, ਰਾਜਨ ਸਰ ਤੇ ਨਛੱਤਰ ਸਰ ਦੱਸਣਗੇ।
ਹਾਂਜੀ, ਅੱਜ ਜਿਵੇਂ ਟਾਈਮ ਦਿੱਤਾ ਗਿਆ ਸੀ ਤਾਂ ਉਸ ਤਰ੍ਹਾਂ ਅਸੀਂ ਮੀਟਿੰਗ ਦੇ ਲਈ ਪਹੁੰਚੇ। ਉਹਦੇ ਵਿੱਚ ਦੋ ਪੜਾਅ ਹੈ। ਸਵੇਰ ਵਾਲੀ ਮੀਟਿੰਗ ਜਿਹੜੀ ਹਰਪਾਲ ਸਿੰਘ ਚੀਮਾ ਜੀ ਨਾਲ, ਔਰ ਉਸ ਤੋਂ ਬਾਅਦ ਅਸੀਂ ਇੱਥੇ ਆਏ ਪੰਜਾਬ ਭਵਨ ਵਿੱਚ। ਜਿਹੜੀ ਹਰਪਾਲ ਸਿੰਘ ਚੀਮਾ ਜੀ ਨਾਲ ਮੀਟਿੰਗ ਸੀ, ਉਹ ਮੀਟਿੰਗ ਹੋਈ ਹੈ। ਤਾਂ ਉਹ ਮੀਟਿੰਗ ਪਹਿਲੇ ਵਾਲੇ ਟ੍ਰੈਂਡ ਤੇ ਰਹੀ ਹੈ ਲਗਭਗ। ਉਹਨਾਂ ਨੇ ਕਿਹਾ ਵੀ ਐਜੂਕੇਸ਼ਨ ਦਾ ਬਹੁਤ ਮਾੜਾ ਹਾਲ ਹੈ, ਆਵਦੇ ਮੂੰਹ ਇਹ ਗੱਲ ਕਹਿਣਾ ਵੀ ਐਜੂਕੇਸ਼ਨ ਦਾ ਬਹੁਤ ਮਾੜਾ ਹਾਲ ਹੈ, ਤੇ ਜਿਹੜੇ ਐਜੂਕੇਸ਼ਨ ਵਾਲੇ ਪਰਸਨ ਬੈਠੇ ਸੀ ਉਹਨਾਂ ਨੂੰ ਕਹਿੰਦੇ, ਇਹਨਾਂ ਦਾ ਮਸਲਾ ਹੱਲ ਕਿਉਂ ਨਹੀਂ ਕਰਦੇ ਤੁਸੀਂ? ਮੈਂ ਕਿਹਾ, ਸਰ, ਇਹ ਤਾਂ ਬਹੁਤ ਵਾਰੀ ਹੋ ਚੁੱਕਿਆ, ਪਰ ਹੁਣ ਇਹਦਾ ਕੋਈ ਪੁਖਤਾ ਹੱਲ ਲੱਭੋ, ਕੰਕਰੀਟ ਹੱਲ ਲੱਭੋ, ਤਾਂ ਹੀ ਕਿਸੇ ਚੀਜ਼ ਦਾ ਫਾਇਦਾ ਹੈ। 55% ਦੀ ਗੱਲ ਵੀ ਕੀਤੀ ਗਈ ਵੀ 55% ਦਾ ਇੰਨੀ ਵਾਰੀ ਕਿਹਾ ਜਾ ਚੁੱਕਿਆ, ਉਹਦਾ ਹੱਲ ਕਰੋ। ਉਹਦੇ ਤੇ ਵੀ ਉਹਨਾਂ ਨੇ ਕਿਹਾ ਵੀ ਹੱਲ ਕਰਦੇ ਹਾਂ, ਉਹਦਾ ਉਹ ਚੱਲ ਰਿਹਾ ਹੈ। ਹਾਂ, ਕਿਤੇ ਨਾ ਕਿਤੇ ਜਦੋਂ ਓਵਰ ਏਜ ਦੀ ਗੱਲ ਕੀਤੀ ਤਾਂ ਉਹਦੇ ਤੋਂ ਥੋੜ੍ਹੇ ਭੱਜਦੇ ਦਿਖੇ। ਤਾਂ ਓਵਰ ਏਜ ਤੇ ਕੋਈ ਉਹਨਾਂ ਨੇ ਸਟੈਂਡ ਲੈਂਦਾ ਨਹੀਂ ਦਿਖਾਈ ਦਿੱਤਾ, ਉਲਟਾ ਕਿਹਾ ਵੀ ਇਹਦੇ ਕਰਕੇ ਭਰਤੀ ਲੇਟ ਹੋ ਸਕਦੀ ਹੈ। ਤਾਂ ਵਾਰ-ਵਾਰ ਇਹ ਕਿਹਾ ਗਿਆ ਕਿ ਭਰਤੀ ਜਲਦੀ ਤੋਂ ਜਲਦੀ ਚਾਹੀਦੀ ਔਰ ਵੱਡੀ ਤੋਂ ਵੱਡੀ ਭਰਤੀ ਚਾਹੀਦੀ ਹੈ ਔਰ ਇਹਦੇ ਲਈ ਪੁਖਤਾ ਹੱਲ ਕਰੋ। ਫਿਰ ਉਹ ਕਹਿੰਦੇ ਬਈ ਅਸੀਂ ਕਰਦੇ ਹਾਂ। ਮੈਂ ਕਿਹਾ, ਕਰਦੇ ਨਹੀਂ, ਕੋਈ ਪੁਖਤਾ ਹੱਲ ਕਰੋ। ਫਿਰ ਉਹਨਾਂ ਵੱਲੋਂ ਨੰਬਰ ਲਿਆ ਗਿਆ ਤੇ ਇਹ ਕਿਹਾ ਗਿਆ ਅਸੀਂ ਜਲਦੀ ਤੁਹਾਨੂੰ ਬੁਲਾਉਂਦੇ ਹਾਂ। ਪਰ ਉਸ ਤੋਂ ਬਾਅਦ ਸਾਨੂੰ ਇਹ ਉਮੀਦ ਸੀ ਬਈ ਇੱਥੇ ਜਿਹੜੀ ਮੀਟਿੰਗ ਸੀ ਸਾਡੀ ਐਜੂਕੇਸ਼ਨ ਮਿਨਿਸਟਰ ਨਾਲ, ਉਹਦੇ 'ਚ ਕੁਝ ਸਾਰਥਕ ਹੱਲ ਅਸੀਂ ਕੱਢ ਪਾਵਾਂਗੇ ਜਾਂ ਗੱਲ ਕਰਾਂਗੇ ਵੀ ਸਾਡੀ ਕੀ ਗੱਲ ਹੋਈ, ਉਹਦੇ ਬਿਹਾਫ ਤੇ ਅਸੀਂ ਕੀ ਅੱਗੇ ਕਰੀਏ। ਪਰ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਇੱਥੇ ਕੋਈ ਵੀ ਸਾਨੂੰ ਨਹੀਂ ਮਿਲਿਆ, ਐਮਬੈਰਸਮੈਂਟ ਮਿਲੀ। ਇੱਥੇ ਦੇ ਬਾਰੇ ਜਿਹੜੀ ਗੱਲ ਕਰਨਗੇ, ਨਛੱਤਰ ਸਰ ਕਰਨਗੇ।
ਹਾਂਜੀ, ਤਾਂ ਸਾਥੀਓ, ਲਗਭਗ ਗੱਲ ਤੁਹਾਡੀ ਜਸਵੰਤ ਤੇ ਰਾਜਨ ਸਰ ਨੇ ਤੁਹਾਡੇ ਨਾਲ ਕੀਤੀ ਆ।
ਮੰਨ ਲਓ ਇੱਕ ਗੱਲ ਕਲੀਅਰ ਕੱਟ ਅਸੀਂ ਕਰਦੇ ਹਾਂ ਕਿ ਆਪਾਂ ਪੋਸਟਾਂ ਦੀ ਮੰਗ ਕਰਦੇ ਹਾਂ। ਇਹ ਉਹ ਸਰਕਾਰ ਆ ਜਿਹੜੀ ਸਾਡੇ ਨਾਲ ਬੈਠਣ ਲਈ ਤਿਆਰ ਨਹੀਂ। ਜਦੋਂ ਸਾਡੇ ਨਾਲ ਬੈਠਣ ਲਈ ਤਿਆਰ ਨਹੀਂ, ਤੁਹਾਨੂੰ ਇਹ ਨੌਕਰੀਆਂ ਕਿੱਥੋਂ ਤੱਕ ਦੇ ਦੇਣਗੇ? ਔਰ ਦੂਜੀ ਚੀਜ਼ ਇੱਕ ਆਪ ਵੇਖੋ, ਅੱਜ ਜਿਵੇਂ ਸਰ ਨੇ ਤੁਹਾਨੂੰ ਦੱਸਿਆ ਕਿ ਸਾਡਾ ਇੱਕ ਫਾਈਨਾਂਸ ਮਿਨਿਸਟਰ ਖੁਦ ਬੈਠਾ ਇਹ ਗੱਲ ਕਹਿ ਰਿਹਾ ਹੈ ਕਿ ਸਿੱਖਿਆ ਦਾ ਬੁਰਾ ਹਾਲ ਆ। ਮੰਨ ਲਓ ਜੇ ਸਿੱਖਿਆ ਦਾ ਬੁਰਾ ਹਾਲ ਆ, ਔਰ ਜਦੋਂ ਅਸੀਂ ਸੰਗਰੂਰ ਧਰਨਾ ਲਾਇਆ ਸੀ, ਉੱਥੇ ਇਹਨਾਂ ਦਾ ਜਿਹੜਾ ਮੁੱਖ ਅਫਸਰ ਸੀ ਉਹ ਗੱਲ ਕਹਿ ਰਿਹਾ ਸੀ ਕਿ ਸਰਕਾਰ ਕੋਲ ਪੈਸਾ ਨਹੀਂਗਾ। ਮੰਨ ਲਓ ਇੱਕ ਗੱਲ ਇਹ ਗੱਲ ਕਹਿੰਦੇ ਜੇ ਸਰਕਾਰ ਕੋਲ ਪੈਸਾ ਨਹੀਂ, ਸਿੱਖਿਆ ਦਾ ਬੁਰਾ ਹਾਲ ਆ, ਫਿਰ ਛੱਡ ਦਿਓ ਕੁਰਸੀਆਂ, ਦੇ ਦਿਓ ਅਸਤੀਫਾ। ਅਸੀਂ ਨੌਜਵਾਨ ਸਕੂਲਾਂ ਦੀ ਮਾਸਟਰੀ ਸਾਂਭ ਸਕਦੇ ਹਾਂ ਨਾ, ਤਾਂ ਤੁਹਾਡੀ ਰਾਜਨੀਤੀ ਵੀ ਸਾਂਭ ਲਾਂਗੇ। ਤੇ ਅਸੀਂ ਇਹ ਗੱਲ ਕਲੀਅਰ ਕੱਟ ਕਹਿੰਦੇ ਆ ਕਿ ਸਰਕਾਰਾਂ ਜਿਹੜੀਆਂ ਨੇ ਇਹ ਸਾਨੂੰ ਲਾਲਚ ਦੇ ਰਹੀਆਂ ਨੇ, ਮਿੱਠੀਆਂ ਗੋਲੀਆਂ ਪਾ ਰਹੀਆਂ ਨੇ। ਅੱਜ ਵੀ ਮੀਟਿੰਗ ਦੇ ਵਿੱਚ ਹਰਪਾਲ ਚੀਮੇ ਨੇ ਇੱਕ ਮਿੱਠੀ ਗੋਲੀ ਜਿਹੜੀ ਸੀ ਉਹ ਪਾ ਦਿੱਤੀ ਕਿ ਤੁਹਾਡਾ ਜਿਹੜਾ ਕੰਮ ਅੰਡਰ ਪ੍ਰੋਸੈਸ ਆ। ਹੁਣ ਪਤਾ ਨਹੀਂ ਉਹ ਕਿਹੜੇ ਅੰਡਰ ਪ੍ਰੋਸੈਸ ਦੇ ਥੱਲੇ ਗਿਆ ਚਲਾ, ਕਿਹੜੇ ਪੁਲ ਦੇ ਥੱਲੇ ਜਾ ਰਿਹਾ, ਉਹ ਪਿਛਲੇ 1.5-2 ਸਾਲ ਤੋਂ ਬਾਹਰ ਹੀ ਨਹੀਂ ਆ ਰਿਹਾ। ਦੂਜਾ ਜਿਹੜਾ ਸਾਡਾ ਸਿੱਖਿਆ ਮੰਤਰੀ ਆ, ਆਹ ਵੇਖੋ 5 ਵੱਜ ਗਏ, ਪੰਜਾਬ ਭਵਨ ਦੇ ਬਾਹਰ ਖੜੇ ਆ। 5 ਵਜੇ ਦਾ ਸਾਨੂੰ ਲਾਰਾ ਲੱਗਿਆ ਜੀ ਸਿੱਖਿਆ ਮੰਤਰੀ ਤੁਹਾਨੂੰ ਹੁਣ ਮਿਲਣਗੇ, ਹੁਣ ਮਿਲਣਗੇ, ਹੁਣ ਮਿਲਣਗੇ। ਹੁਣ 5 ਵਜੇ ਜਵਾਬ ਮਿਲ ਗਿਆ ਕਿ ਸਿੱਖਿਆ ਮੰਤਰੀ ਤੁਹਾਨੂੰ ਨਹੀਂ ਮਿਲ ਰਿਹਾ। ਇਸ ਕਰਕੇ ਸਾਰੇ ਸਾਥੀਓ ਤਗੜੇ ਹੋ ਜਾਓ। ਹੁਣ ਘਰਾਂ 'ਚ ਬੈਠਣ ਦਾ ਸਮਾਂ ਨਹੀਂ ਜੋ। ਜੇ ਸਮਾਂ 7-8 ਮਹੀਨੇ ਆਪਣੇ ਇਸ ਤਰੀਕੇ ਨਾਲ ਲੰਘਾ ਦਿੱਤੇ ਜਿਵੇਂ ਪਿਛਲੇ 1.5 ਸਾਲਾਂ ਤੋਂ ਇਹਨਾਂ ਨੇ ਲੰਘਾਏ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹਾਲਾਤ ਮਾੜੇ ਹੋਣਗੇ। ਆਪਾਂ ਜਾਂਦੀ ਵਾਰ ਦਾ ਨੋਟੀਫਿਕੇਸ਼ਨ ਲਵਾਂਗੇ ਤੇ ਅਗਲੇ 2 ਸਾਲਾਂ ਬਾਅਦ ਪੇਪਰ ਦਿਆਂਗੇ। ਇਹ ਹੁਣ ਤੁਸੀਂ ਸੋਚਣਾ ਕਿ 3 ਸਾਲ ਘਰੇ ਬਹਿ ਕੇ ਤਿਆਰੀ ਕਰਨੀ ਆ ਜਾਂ ਸੜਕਾਂ ਤੇ ਆ ਕੇ ਇਹ ਸਰਕਾਰ ਦਾ ਵਿਰੋਧ ਕਰਨਾ ਹੈ, ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕਰਨਾ ਹੈ। ਅਸੀਂ ਇਹ ਸਰਕਾਰ ਜਿਹੜੀ 4 ਸਾਲ ਤੋਂ ਪੋਸਟਾਂ ਤੋਂ ਭੱਜੀ, ਇਹ ਸਰਕਾਰ ਜਿਹੜੀ ਮੀਟਿੰਗਾਂ ਤੋਂ ਭੱਜੀ, ਇਹ ਸਰਕਾਰ ਦੇ ਉਲਟ ਅਸੀਂ ਵੱਡਾ ਜਿਹੜਾ ਅਸੀਂ ਪ੍ਰਦਰਸ਼ਨ ਆ ਉਹ ਅਸੀਂ ਐਲਾਨਣ ਜਾ ਰਹੇ ਹਾਂ। ਅੱਜ ਇਹ ਇੱਕ ਅੱਧੇ ਦਿਨ ਦੇ ਵਿੱਚ ਅਸੀਂ ਜਥੇਬੰਦਿਕ ਢਾਂਚੇ ਦੇ ਵਿੱਚ ਜਾਂ ਆਪਣੀ ਜਿਹੜੀ ਬੇਰੁਜ਼ਗਾਰ ਟੈਟ ਪਾਸ ਯੂਨੀਅਨ ਆ ਉਹ ਆਪਣੇ ਐਕਟਿਵ ਸਾਥੀਆਂ ਦੇ ਨਾਲ ਜਾਂ ਆਪਣੇ ਕੇਡਰ ਦੇ ਨਾਲ ਸਲਾਹ ਕਰਕੇ ਕੱਲ੍ਹ ਜਾਂ ਪਰਸੋਂ ਤੱਕ ਜਿਹੜਾ ਹੈ ਆਪਾਂ ਕਿੱਥੇ ਘਿਰਾਓ ਕਰਨਾ ਹੈ, ਕਿਵੇਂ ਘੇਰਨਾ ਹੈ, ਉਹਦੀ ਅਪਡੇਸ਼ਨ ਪਾ ਦਾਂਗੇ। ਤਾਂ ਇਹ ਗੱਲ ਕਲੀਅਰ ਕੱਟ ਕਹਾਂਗੇ ਸਾਥੀਓ, ਹੁਣ ਜਿਵੇਂ ਆਹ ਵੀਡੀਓ ਅਸੀਂ ਸੈਂਡ ਕਰ ਰਹੇ ਹਾਂ ਤੁਹਾਡੇ ਸਾਹਮਣੇ, ਤਾਂ ਇੰਨੀ ਬੇਸ਼ਰਮੀ ਨਾਲ ਮਲਕਿਓ ਕਿ ਵੀਡੀਓ ਨੂੰ ਸ਼ੇਅਰ ਨਾ ਕਰੋ, ਇਹਨੂੰ ਵੀਡੀਓ ਨੂੰ ਸ਼ੇਅਰ ਕਰੋ, ਇਹਦੇ ਥੱਲੇ ਨੋਟੀਫਿਕੇਸ਼ਨ ਦੇ ਵਿੱਚ ਲਿਖੋਗੇ ਮਾਸਟਰ ਕੇਡਰ ਜਿਹੜਾ ਉਹ ਸਾਡਾ ਜਾਰੀ ਕਰੋ। ਔਰ ਦੂਜੀ ਗੱਲ, ਸੜਕਾਂ ਦੇ ਵਿੱਚ ਆ ਜਾਓ। ਮੈਂ ਇਹ ਗੱਲ ਕਲੀਅਰ ਕੱਟ ਕਹਿਣਾ, ਆਇਓ ਸੜਕਾਂ 'ਚ, ਨਹੀਂ ਤਾਂ ਫਿਰ ਘਰਾਂ ਦੇ ਵਿੱਚ 3-3 ਸਾਲ ਬੈਠਣਾ ਉਹ ਤੁਹਾਡੀ ਮਰਜ਼ੀ ਆ। ਅਸੀਂ ਤਾਂ ਆ ਚੁੱਕੇ ਹਾਂ ਸੜਕਾਂ ਦੇ ਵਿੱਚ, ਅਸੀਂ ਸੜਕਾਂ 'ਚ ਵੀ ਆ ਰਹੇ ਹਾਂ, ਅਸੀਂ ਪੁਲਿਸ ਤੋਂ ਛਿੱਤਰ ਵੀ ਖਾ ਰਹੇ ਹਾਂ, ਅਸੀਂ ਪੁਲਿਸ ਤੋਂ ਅਰੈਸਟ ਵੀ ਕਰ ਰਹੇ ਹਾਂ, ਅਸੀਂ ਚੰਡੀਗੜ੍ਹ ਸਵੇਰ ਤੋਂ ਸ਼ਾਮ ਤੱਕ ਬੈਠ ਕੇ ਇਹਨਾਂ ਦੀ ਉਡੀਕ ਵੀ ਕਰ ਰਹੇ ਹਾਂ, ਔਰ ਉਡੀਕ ਹੁਣ ਤੁਹਾਡੇ ਰਿਪਲਾਈ ਦੀ ਆ। ਤਾਂ ਹੁਣ ਸਾਥੀਓ ਤਗੜੇ ਹੋ ਜਿਓ। ਅਗਲਾ ਐਕਸ਼ਨ ਆਪਾਂ 12 ਤਰੀਕ ਦਾ, ਵੱਲੋਂ ਹਜੇ ਡੇਟ ਫਾਈਨਲ ਨਹੀਂ, ਪਰ ਇਹ ਕਿਤੇ ਨਾ ਕਿਤੇ ਇੱਕ ਕਾਮਨ ਬਣਿਆ ਸਾਡਾ ਇੱਕ ਬਣਿਆ ਕਿ ਅਸੀਂ 12 ਤਰੀਕ ਨੂੰ ਇੱਕ ਐਕਸ਼ਨ ਲਾਉਣ ਜਾ ਰਹੇ ਹਾਂ। ਉਹ ਐਕਸ਼ਨ ਆਪਾਂ ਕਿੱਥੇ ਲਾਉਣਾ ਹੈ? ਕਿ ਉਹ ਆਪਾਂ ਸਿੱਖਿਆ ਮੰਤਰੀ ਦਾ ਘਰ ਘੇਰਨਾ ਹੈ, ਉਹ ਚੰਡੀਗੜ੍ਹ ਦੇ ਵਿੱਚ ਆ ਕੇ ਆਪਾਂ ਜਿਹੜਾ ਡਿਪਾਰਟਮੈਂਟ ਘੇਰਨਾ ਹੈ ਜਾਂ ਸੰਗਰੂਰ ਘੇਰਨਾ ਹੈ ਜਾਂ ਇਹਨਾਂ ਦੀ ਮਾਤਾ ਜੀ ਸਦੌਲ ਦੇ ਵਿੱਚ ਬੈਠੀ ਉਹ ਘੇਰਨਾ ਹੈ, ਉਹ ਆਪਾਂ ਫੈਸਲਾ ਕਰਕੇ ਦੱਸ ਦਾਂਗੇ। ਤੇ ਹੁਣ ਸਾਥੀਓ, ਐਕਟਿਵ ਹੋ। ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਇੱਕ WhatsApp link ਦੇ ਦਾਂਗੇ, ਨਾਲ ਹੀ ਥੱਲੇ ਅਸੀਂ ਇੱਕ Telegram link ਦੇ ਦਾਂਗੇ, ਉਹ ਤੁਸੀਂ ਜੁਆਇਨ ਕਰ ਲਓ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਵਿਰੁੱਧ ਆਪਣੀਆਂ ਪੋਸਟਾਂ ਜਾਰੀ ਕਰਨ ਵਾਸਤੇ, ਮਾਸਟਰ ਕੇਡਰ ਦੀਆਂ ਪੋਸਟਾਂ ਜਾਰੀ ਕਰਨ ਵਾਸਤੇ, 55% ਸ਼ਰਤਾਂ ਹਟਾਉਣ ਵਾਸਤੇ, ਲੈਕਚਰਰ ਕੇਡਰ ਦਾ ਨੋਟੀਫਿਕੇਸ਼ਨ ਜਾਰੀ ਕਰਨ ਵਾਸਤੇ ਜਾਂ SST ਦੇ ਮਸਲੇ ਨੂੰ ਹੱਲ ਕਰਨ ਵਾਸਤੇ ਜਿਹੜੀ ਲੜਾਈ ਲੜਾਂਗੇ, ਉਹਦੇ ਵਿੱਚ ਸਾਡਾ ਸਾਥ ਦਿਓ।